ਹੇ ਮਨੁੱਖ, ਮੇਰਾ ਵਾਅਦਾ ਹੈ ਤੇਰੇ ਨਾਲ, ਜੇ ਤੂੰ ਮੈਨੂੰ ਤਬਾਹ ਨਹੀਂ ਕਰੇਗਾ ਤਾਂ ਬਦਲੇ 'ਚ ਮੈਂ ਤੈਨੂੰ ਛਾਂ, ਖਾਣਾ, ਪਾਣੀ ਤੇ ਆਕਸੀਜਨ ਦੇਵਾਂਗੀ। ਪਰ ਕੀ ਇਨਸਾਨ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਿਆ? ਇਸ ਦਾ ਜਵਾਬ ਕੋਰੇ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਤਾਂ ਉਹ ਹੈ ਨਾ, ਨਾ, ਨਾ। ਅਸੀਂ ਸਾਰੇ ਦੋਸ਼ੀ ਹਾਂ ਕੁਦਰਤ ਦੇ। ਅਸੀਂ ਸਾਰਿਆਂ ਨੇ ਕੁਦਰਤ ਦੇ ਨਾਲ ਖਿਲਵਾੜ ਕੀਤਾ ਹੈ, ਤਾਂ ਹੀ ਅੱਜ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਆਪਣੇ ਆਉਣ ਵਾਲੇ ਬੱਚਿਆਂ ਦੇ ਲਈ ਮੁਸੀਬਤਾਂ ਪੈਦਾ ਕਰ ਰਹੇ ਹਾਂ। ਕੋਈ ਸਮਾਂ ਸੀ ਹਰ ਘਰ ਦੇ ਅਗਾੜੀ ਕੋਈ ਨਾ ਕੋਈ ਨਿੰਮ ਦਾ ਬੂਟਾ ਜਾਂ ਧਰੀਕ ਦਾ ਬੂਟਾ ਜ਼ਰੂਰ ਹੁੰਦਾ ਸੀ। ਇਨਸਾਨ ਤਰੱਕੀ ਕਰਦਾ ਗਿਆ ਤੇ ਰੁੱਖ ਵੱਢਦਾ ਗਿਆ। ਅੱਜ ਨੌਬਤ ਇੱਥੋਂ ਤੱਕ ਆ ਗਈ ਕਿ ਅਸੀਂ ਇਸ ਵੱਧ ਰਹੀ ਗਰਮੀ ਦੇ ਵਿੱਚ, ਇਸ ਵੱਧ ਰਹੇ ਤਾਪਮਾਨ ਦੇ ਵਿੱਚ ਕਿਤੇ ਨਾ ਕਿਤੇ ਇਨਸਾਨੀਅਤ ਦੇ ਤੌਰ ਤੇ ਦੇਖੀਏ ਤਾਂ ਬਹੁਤ ਸਮੱਸਿਆਵਾਂ ਦੇ ਵਿੱਚ ਘਿਰਦੇ ਜਾ ਰਹੇ ਹਾਂ। ਅੱਜ ਗਰਮੀ ਕਈ ਗੁਣਾ ਵੱਧ ਚੁੱਕੀ ਹੈ ਔਰ ਇਹ ਗਰਮੀ ਵਧੀ ਹੀ ਨਹੀਂ ਬਲਕਿ ਅਸਹਿਣਯੋਗ ਹੋ ਗਈ ਹੈ, ਜਿਸ ਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਔਰ ਇਸ ਦੇ ਅਸੀਂ ਦੋਸ਼ੀ ਵੀ ਹਾਂ। ਇਸ ਚੀਜ਼ ਨੂੰ ਸਮਝਦਿਆਂ ਹੋਇਆਂ ਪਿੰਡ ਤਾਰਾਗੜ੍ਹ, ਜ਼ਿਲ੍ਹਾ ਅੰਮ੍ਰਿਤਸਰ ਦੇ ਨੌਜਵਾਨਾਂ ਨੇ ਇੱਕ ਨਿਵੇਕਲੀ ਪਹਿਲ ਕਦਮੀ ਸ਼ੁਰੂ ਕੀਤੀ ਹੈ, ਜੋ ਕਿ PUNJAB ਦੇ ਸਾਰੇ ਪਿੰਡਾਂ ਦੇ ਵਿੱਚ ਸ਼ੁਰੂ ਹੋਣੀ ਚਾਹੀਦੀ ਹੈ। ਇਹਨਾਂ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਰੁੱਖ ਲਗਾਉਣ ਦਾ। ਸ਼ਾਇਦ ਇਹ ਨੌਜਵਾਨ ਸਮਝ ਚੁੱਕੇ ਨੇ ਕਿ ਇੱਕ ਰੁੱਖ 100 ਸੁੱਖ ਹੁੰਦਾ ਹੈ। ਇਹ ਨੌਜਵਾਨਾਂ ਦਾ ਉਪਰਾਲਾ ਸ਼ਲਾਘਾਯੋਗ ਹੈ। ਇਹ ਨੌਜਵਾਨਾਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ Prime Punjab TV ਤੇ ਸਾਂਝੀਆਂ ਕਰ ਰਹੇ ਹਾਂ ਔਰ ਉਮੀਦ ਕਰਾਂਗੇ ਕਿ ਇਸ ਤਰ੍ਹਾਂ ਦੇ ਉਪਰਾਲੇ ਪਿੰਡਾਂ ਪਿੰਡਾਂ ਦੇ ਵਿੱਚ ਹੋਣ, ਤਾਂ ਜੋ ਅਸੀਂ ਜਿਹੜੀਆਂ ਗਲਤੀਆਂ ਕੀਤੀਆਂ ਹੋਈਆਂ ਨੇ ਉਹਨਾਂ ਦਾ ਪ੍ਰਾਸ਼ਚਿਤ ਕਰਕੇ ਦੁਬਾਰਾ ਤੋਂ PUNJAB ਨੂੰ ਖੁਸ਼ਹਾਲ, PUNJAB ਦੀ ਧਰਤੀ ਨੂੰ ਬੰਜਰ ਹੋਣ ਤੋਂ ਬਚਾਈਏ, PUNJAB ਦੇ ਪਾਣੀ ਜਿਹੜੇ ਡੂੰਘੇ ਹੋ ਰਹੇ ਨੇ ਉਹਨਾਂ ਨੂੰ ਉੱਪਰ ਵੱਲ ਲਿਆਉਣ ਦੇ ਲਈ ਕਦਮ ਚੁੱਕੀਏ, ਕੁਦਰਤ ਦੇ ਨਾਲ ਪਿਆਰ ਕਰੀਏ ਔਰ ਇਹਨਾਂ ਰੁੱਖਾਂ ਦਾ ਪਾਲਣ ਪੋਸ਼ਣ ਕਰੀਏ। ਤੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਸਾਰੇ ਕਿਸਾਨਾਂ ਨੂੰ ਅਪੀਲ ਹੈ ਕਿ ਜਿਹੜੇ ਇਹ ਉਪਰਾਲਾ ਕਰ ਰਹੇ ਨੇ, ਜਿਹੜੇ ਇੰਨੀ ਗਰਮੀ ਦੇ ਵਿੱਚ ਇਹ ਰੁੱਖ ਲਗਾ ਰਹੇ ਨੇ, ਉਹਨਾਂ ਨੂੰ ਬਚਾ ਕੇ ਰੱਖਿਓ, ਉਹਨਾਂ ਨੂੰ ਵੱਡੇ ਹੋਣ ਦਿਓ, ਤਾਂ ਜੋ ਕੱਲ੍ਹ ਤੁਹਾਡੇ ਜਿਹੜੇ ਬੱਚੇ ਆਉਣ ਵਾਲੇ ਨੇ, ਤੁਹਾਡਾ ਜਿਹੜਾ ਭਵਿੱਖ ਹੈ ਉਸ ਦੀ ਛਾਵੇਂ ਬਹਿ ਸਕਣ ਔਰ ਇਸ ਵੱਧ ਰਹੇ ਤਾਪਮਾਨ ਨੂੰ ਕਿਤੇ ਨਾ ਕਿਤੇ ਇਹ ਜਿਹੜੇ ਰੁੱਖ ਨੇ ਗਿਰਾਵਟ ਵੱਲ ਜ਼ਰੂਰ ਲੈ ਕੇ ਜਾਣਗੇ। ਔਰ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਨੌਜਵਾਨਾਂ ਦਾ ਉਪਰਾਲਾ ਹੋਰਨਾਂ ਲੋਕਾਂ ਤੱਕ ਪਹੁੰਚ ਕੇ ਲੋਕਾਂ ਨੂੰ ਪ੍ਰੇਰਿਤ ਕਰ ਸਕੇ। ਔਰ ਇਹਨਾਂ ਨੌਜਵਾਨਾਂ ਦੇ ਵੱਲੋਂ ਲਗਾਈਆਂ ਗਈਆਂ ਰੁੱਖਾਂ ਦੀਆਂ ਤਸਵੀਰਾਂ ਅਸੀਂ ਕੁਝ ਕੁ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।